ਤਾਂ ਇੱਕ ਬੜਾ ਹੀ ਮੰਦਭਾਗਾ ਸੜਕ ਹਾਦਸਾ ਵਾਪਰਿਆ ਤੇ ਇੱਕ ਛੱਬੀ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਇੱਕ ਭਿਆਨਕ ਸੜਕ ਹਾਦਸਾ। ਇੱਕ ਮੁੰਡਾ ਜਿਹੜਾ ਕਿ ਆਪਣੇ ਚਾਚੇ ਦੀ ਅ, ਕੁੜੀ ਨੂੰ ਵਿਆਹ 'ਚ ਗੱਡੀ ਦੇਣੀ ਸੀ, ਗੱਡੀ ਦੇਖਣ ਦੇ ਲਈ ਉਹ ਗਿਆ ਸੀਗਾ। ਉਸ ਤੋਂ ਬਾਅਦ ਜਦੋਂ ਵਾਪਸ ਘਰ ਪਰਤ ਰਿਹਾ ਸੀ ਤਾਂ ਅਚਾਨਕ ਅ, ਉਸ ਦੀ ਗੱਡੀ ਦੇ ਅੱਗੇ ਅ, ਕੋਈ ਅਵਾਰਾ ਪਸ਼ੂ ਆ ਜਾਂਦਾ, ਜਿਸ ਤੋਂ ਬਾਅਦ ਗੱਡੀ ਜਿਹੜੀ ਆ ਪਲਟੀਆਂ ਖਾਂਦੀ ਗਈ ਹੈ। ਉਸ ਤੋਂ ਬਾਅਦ ਉਸ ਨੌਜਵਾਨ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ, ਖੇਤਾਂ ਦੇ ਵਿੱਚ ਜਾ ਕੇ ਡਿੱਗਦਾ ਹੈ ਉਹ ਛੱਬੀ ਸਾਲ ਦਾ ਨੌਜਵਾਨ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਇਹ ਉਹੀ ਨੌਜਵਾਨ ਹੈ ਅ, ਜਿਸ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਸ਼ਗਨਾਂ ਵਾਲਾ ਘਰ ਸੀ, ਚਾਚੇ ਦੀ ਕੁੜੀ ਦਾ ਵਿਆਹ ਧਰਿਆ ਹੋਇਆ ਸੀਗਾ। ਜੋ ਵੀ ਜਾਣਕਾਰੀ ਸਾਨੂੰ ਅ, ਮਿਲੀ ਹੈ, ਉਸ ਜਾਣਕਾਰੀ ਦੇ ਅਨੁਸਾਰ ਅ, ਘਰੇ ਵਿਆਹ ਸੀ, ਚਾਚੇ ਦੀ ਕੁੜੀ ਦਾ ਵਿਆਹ ਸੀਗਾ ਤੇ ਚਾਚੇ ਦੀ ਕੁੜੀ ਨੂੰ ਇਹਨਾਂ ਨੇ ਵਿਆਹ ਦੇ ਵਿੱਚ ਗੱਡੀ ਦੇਣੀ ਸੀ। ਤਾਂ ਉਹੀ ਗੱਡੀ ਦੇਖਣ ਦੇ ਲਈ ਇਹ ਨੌਜਵਾਨ ਜਿਹੜਾ ਉਹ ਗਿਆ ਸੀਗਾ। ਉਸ ਤੋਂ ਬਾਅਦ ਜਦੋਂ ਵਾਪਸ ਆ ਰਿਹਾ ਸੀ, ਰਾਤ ਹੋ ਗਈ, ਤਾਂ ਅਚਾਨਕ ਜਿਹੜੀ ਹੈ ਗੱਡੀ ਜਿਹੜੀ ਹੈ ਪਲਟੀਆਂ ਖਾਂਦੀ ਗਈ, ਅ, ਪਲਟ ਜਾਂਦੀ ਹੈ। ਉਸ ਤੋਂ ਬਾਅਦ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਤੇ ਗੱਡੀ ਦੇ ਵੀ ਜਿਹੜੇ ਨੇ ਪਰਖੱਚੇ ਉੱਡ ਜਾਂਦੇ ਨੇ। ਤਾਂ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਜੋ ਆਖਿਆ ਗਿਆ ਕਿ ਅ, ਪੁਲਿਸ ਦੇ ਮੁਤਾਬਿਕ ਅ, ਕਿ ਗੱਡੀ ਦੇ ਅ, ਸਾਹਮਣੇ ਸ਼ਾਇਦ ਕੋਈ ਅਵਾਰਾ ਪਸ਼ੂ ਆ ਗਿਆ, ਜਿਸ ਤੋਂ ਬਾਅਦ ਅ, ਜਿਹੜੀ ਹੈ ਗੱਡੀ ਦਾ ਸੰਤੁਲਨ ਵਿਗੜ ਗਿਆ। ਉਸ ਤੋਂ ਬਾਅਦ ਪਲਟੀਆਂ ਖਾਂਦੀ ਗੱਡੀ ਜਿਹੜੀ ਹੈ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਛੱਬੀ ਸਾਲ ਦਾ ਨੌਜਵਾਨ ਹੈ ਉਹ ਵੀ ਅ, ਖੇਤਾਂ 'ਚ ਜਾ ਕੇ ਡਿੱਗ ਜਾਂਦਾ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਪੂਰੀ ਜੋ ਘਟਨਾ ਵਾਪਰੀ ਹੈ ਅਬੋਹਰ ਹਨੂਮਾਨਗੜ੍ਹ ਰੋਡ ਤੇ ਜਿਹੜੀ ਹੈ ਵਾਪਰੀ ਹੈ, ਬਹਾਵਲਵਾਲਾ ਪਿੰਡ ਦੇ ਨਜ਼ਦੀਕ ਜਿਹੜੀ ਹੈ ਇਹ ਪੂਰੀ ਅ, ਘਟਨਾ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਸਾਦੂਲ ਸ਼ਹਿਰ ਥਾਣਾ ਖੇਤਰ ਦੇ ਪਿੰਡ ਮਨੀਵਾਲ ਦਾ ਰਹਿਣ ਵਾਲਾ ਸੀ ਇਹ ਨੌਜਵਾਨ ਅ, ਅਰਵਿੰਦ ਕੁਮਾਰ, ਮਹਿਜ਼ ਛੱਬੀ ਸਾਲ ਦੀ ਉਮਰ ਹੈ ਤੇ ਗੱਭਰੂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅ, ਅਰਵਿੰਦ ਕੁਮਾਰ, ਜਿਹੜਾ ਕਿ ਪਿੰਡ ਮੰਨੀਵਾਲੀ ਦਾ ਰਹਿਣ ਵਾਲਾ ਸੀ, ਚਚੇਰੀ ਭੈਣ ਨੂੰ ਵਿਆਹ 'ਚ ਦੇਣ ਲਈ ਕਾਰ ਵੇਖਣ ਦੇ ਲਈ ਅਬੋਹਰ ਗਿਆ ਸੀ ਤੇ ਜਦੋਂ ਵਾਪਸ ਆ ਰਿਹਾ ਸੀ ਤਾਂ ਅਚਾਨਕ ਜਿਹੜੀ ਹੈ ਰਾਤ ਹੋ ਜਾਂਦੀ ਹੈ, ਤਾਂ ਬੇਕਾਬੂ ਹੋ ਕੇ ਦਰਖਤ ਦੇ ਨਾਲ ਜਿਹੜੀ ਹੈ ਗੱਡੀ ਟਕਰਾ ਜਾਂਦੀ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਕਰੀਬ ਪੰਦਰਾਂ ਫੁੱਟ ਦੀ ਉਚਾਈ ਤੇ ਦਰਖਤ ਤੇ ਜਾ ਕੇ ਵੱਜ ਜਾਂਦੀ ਹੈ। ਤਾਂ ਇੰਨੀ ਜ਼ਬਰਦਸਤ ਟੱਕਰ ਸੀ ਕਿ ਕਾਰ ਦਾ ਟਾਇਰ ਤੇ ਡਿੱਗੀ ਵੱਖ-ਵੱਖ ਹਿੱਸਿਆਂ 'ਚ ਜਿਹੜੇ ਨੇ ਟੁੱਟ ਕੇ ਖਿਲਰ ਜਾਂਦੇ ਨੇ। ਤਾਂ ਅਰਵਿੰਦ ਕਾਰ 'ਚ ਉਤਰ ਕੇ ਖੇਤਾਂ 'ਚ ਜਾ ਕੇ ਡਿੱਗਦਾ ਹੈ ਤੇ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਅ, ਤੁਸੀਂ ਵੇਖ ਸਕਦੇ ਹੋ ਅ, ਕਿੰਨਾ ਮੰਦਭਾਗਾ ਹਾਦਸਾ ਹੋਏਗਾ, ਕਿਸ ਤਰ੍ਹਾਂ ਗੱਡੀ ਦੇ ਜਿਹੜੇ ਨੇ ਪਰਖੱਚੇ ਉੱਡੇ ਹੋਏ ਨੇ, ਤਾਂ ਦਰਖਤ ਦੇ ਵਿੱਚ ਬੇਕਾਬੂ ਕਾਰ ਅ, ਟਕਰਾ ਜਾਂਦੀ ਹੈ। ਉਸ ਤੋਂ ਬਾਅਦ ਅ, ਅਰਵਿੰਦ, ਛੱਬੀ ਸਾਲ ਦਾ ਅਰਵਿੰਦ ਬਾਹਰ ਨਿਕਲਦਾ ਹੈ ਗੱਡੀ ਚੋਂ ਤੇ ਉਸਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਅਬੋਹਰ ਹਨੂਮਾਨਗੜ੍ਹ ਰੋਡ ਤੇ ਪਿੰਡ ਬਹਾਵਲਵਾਲਾ ਦੇ ਨਜ਼ਦੀਕ ਇਹ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਭੈਣ ਨੂੰ ਵਿਆਹ 'ਚ ਦੇਣ ਲਈ ਗੱਡੀ ਦੇਖਣ ਗਏ ਨੌਜਵਾਨ ਦੇ ਨਾਲ ਇਹ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ। ਤਾਂ ਸ਼ਗਨਾਂ ਵਾਲਾ ਘਰ ਸੀ, ਸ਼ਗਨਾਂ ਵਾਲੇ ਘਰ ਦੇ ਵਿੱਚ ਇਸ ਵੇਲੇ ਅ, ਸੱਥਰ ਵਿਛ ਗਏ ਨੇ, ਤਾਂ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੈ। ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰ ਰਹੇ ਹਾਂ।
ਇਹ ਰਾਤ ਮਤਲਬ ਦੇਰ ਰਾਤ ਇੱਕ ਐਕਸੀਡੈਂਟ ਹੋਇਆ, ਅਹ ਜਿਹੜੀ ਹਨੂੰਮਾਨਗੜ੍ਹ ਤੋਂ ਅਹ, ਅਬੋਹਰ ਤੋਂ ਹਨੂੰਮਾਨਗੜ੍ਹ ਰੋਡ ਜਾਂਦੀ ਹੈ, ਉੱਥੇ ਰਾਹ ਦੇ ਵਿੱਚ ਇੱਕ ਰਾਜਪੁਰਾ ਪਿੰਡ ਆਉਂਦਾ, ਉਹਦੇ ਵਿੱਚ ਇੱਕ ਸਿਆਜ ਗੱਡੀ, ਉਸ ਟਾਈਮ ਤਾਂ ਸਾਨੂੰ ਪਤਾ ਵੀ ਨਹੀਂ ਸੀ ਜਦੋਂ ਅਸੀਂ ਮੌਕੇ 'ਤੇ ਗਏ ਹਾਂ, ਸਿਆਜ ਗੱਡੀ, ਪੱਚੀ ਛੱਬੀ ਸਾਲ ਦਾ ਬੱਚਾ ਗੱਡੀ ਉਹ ਚਲਾ ਰਿਹਾ ਸੀਗਾ ਅਤੇ ਅੱਗੇ ਕੋਈ ਅਚਾਨਕ ਮੈਨੂੰ ਲੱਗਦਾ ਕੋਈ ਅਵਾਰਾ ਪਸ਼ੂ ਆ ਗਿਆ ਅਤੇ ਉਹ ਬੇਕਾਬੂ ਹੋ ਕੇ ਗੱਡੀ ਜਿਹੜੀ ਉਹ ਵਾਹਨਾਂ 'ਚ ਚੱਲ ਗਈ। ਬੜੀ ਮਤਲਬ ਵੀ ਜ਼ਿਆਦਾ ਉਹ ਉਹਦਾ ਜਿਹੜਾ ਐਕਸੀਡੈਂਟ ਆ, ਉਹ ਉਹਦੇ ਗੱਡੀ ਦੇ ਟਾਇਰ, ਗੱਡੀ ਦੀ ਡਿੱਕੀ ਖਿਲਰੀ ਪਈ ਦੇਖੀ ਅਸੀਂ ਤਾਂ।
ਹੂੰ।
ਅਤੇ।